ਖਬਰ ਨਾਭਾ ਤੋਂ, ਜਿੱਥੇ ਕਿ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਉਸ ਵੇਲੇ ਕਾਫੀ ਜ਼ਿਆਦਾ ਹੰਗਾਮਾ ਵੇਖਣ ਨੂੰ ਮਿਲਿਆ, ਜਦੋਂ ਲਾਮ ਲਸ਼ਕਰ ਲੈ ਕੇ ਇਸ ਕਲੋਨੀ ਦੇ ਵਿੱਚ ਬਣੇ ਕਰੀਬ 42 ਘਰਾਂ ਨੂੰ ਢਾਉਣ ਦੇ ਲਈ ਟੀਮ ਪਹੁੰਚ ਜਾਂਦੀ ਹੈ ਅਤੇ ਨਹਿਰੀ ਵਿਭਾਗ ਦੀ ਟੀਮ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਇਹ ਜੋ ਜ਼ਮੀਨ ਹੈ ਵਿਭਾਗ ਦੇ ਅੰਡਰ ਆਉਂਦੀ ਹੈ, ਪਰ ਇਸ ਨੂੰ ਗਲਤ ਢੰਗ ਦੇ ਨਾਲ ਗੈਰਕਾਨੂੰਨੀ ਤਰੀਕੇ ਨਾਲ ਇੱਥੇ ਕਲੋਨੀ ਬਣਾਈ ਗਈ ਹੈ। ਪਰ ਦੂਜੇ ਪਾਸੇ ਜੋ ਇਸ ਕਲੋਨੀ ਦੇ ਵਿੱਚ ਲੋਕ ਰਹਿ ਰਹੇ ਹੁੰਦੇ ਨੇ, ਉਹਨਾਂ ਦੇ ਵੱਲੋਂ ਜੇਸੀਬੀ ਮਸ਼ੀਨ ਦੇ ਅੱਗੇ ਰੋਸ ਮੁਜ਼ਾਹਰਾ ਕੀਤਾ ਜਾਂਦਾ ਹੈ ਅਤੇ ਲੋਕ ਜੇਸੀਬੀ ਮਸ਼ੀਨ ਦੇ ਅੱਗੇ ਲਿਟ ਜਾਂਦੇ ਨੇ ਅਤੇ ਉਹਨਾਂ ਦੇ ਵੱਲੋਂ ਇਸ ਕਾਰਵਾਈ ਨੂੰ ਰੋਕਣ ਦੀ ਪੂਰੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਿਵੇਂ ਗੁਰੂ ਤੇਗ ਬਹਾਦਰ ਕਲੋਨੀ ਦੇ ਵਸਨੀਕ ਕਿਵੇਂ ਜਿਹੜਾ ਕਿ ਹੈਗੇ ਆਪਣੇ ਘਰਾਂ ਨੂੰ ਬਚਾਉਣ ਲਈ ਜਦੋਜਹਿਦ ਕਰ ਰਹੇ ਹੈਗੇ ਨੇ ਅਤੇ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਕਾਰਵਾਈ ਨੂੰ ਲੈ ਕੇ ਅਦਾਲਤ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਅਤੇ ਉਹਨਾਂ ਇਹ ਵੀ ਕਿਹਾ ਕਿ ਜੋ ਅਦਾਲਤੀ ਹੁਕਮ ਆਏ ਨੇ ਉਹਨਾਂ ਦੇ ਤਹਿਤ ਇਸ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾ ਰਿਹਾ। ਪਰ ਕਲੋਨੀ ਦੇ ਵਸਨੀਕਾਂ ਦਾ ਕਹਿਣਾ ਕਿ ਉਹ ਪਿਛਲੇ 50 ਸਾਲਾਂ ਤੋਂ ਇੱਥੇ ਰਹਿ ਰਹੇ ਹੈਗੇ ਨੇ ਅਤੇ ਉਹਨਾਂ ਦੇ ਮਕਾਨਾਂ ਦੀਆਂ ਬਕਾਇਦਾ ਰਜਿਸਟਰੀਆਂ ਵੀ ਨੇ, ਮੀਟਰ ਵੀ ਲੱਗੇ ਹੋਏ ਨੇ ਤੇ ਜੇਕਰ ਇਹ ਜਗ੍ਹਾ ਗਲਤ ਢੰਗ ਦੇ ਨਾਲ ਇੱਥੇ ਕਲੋਨੀ ਕੱਟ ਕੇ ਵਸਾਈ ਗਈ ਹੈ ਤਾਂ ਫਿਰ ਉਸ ਸਮੇਂ ਕਾਰਵਾਈ ਕਿਉਂ ਨਹੀਂ ਕੀਤੀ ਗਈ? ਅਤੇ ਉਹਨਾਂ ਇਹ ਵੀ ਕਿਹਾ ਕਿ ਪ੍ਰਾਪਰਟੀ ਡੀਲਰ ਦੇ ਵੱਲੋਂ ਉਹਨਾਂ ਲੋਕਾਂ ਨੂੰ ਝਾਂਸੇ ਦੇ ਵਿੱਚ ਲੈ ਕੇ ਠੱਗੀ ਦਾ ਸ਼ਿਕਾਰ ਬਣਾਇਆ ਗਿਆ ਤੇ ਪ੍ਰਾਪਰਟੀ ਡੀਲਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੇਕਰ ਇਸ ਕਲੋਨੀ ਦੇ ਵਿੱਚ ਪੀਲਾ ਪੰਜਾ ਚਲਾਉਣਾ ਵੀ ਹੈ ਤਾਂ ਇੱਥੇ ਵਸੇ ਹੋਏ ਲੋਕਾਂ ਨੂੰ ਕਿਸੇ ਹੋਰ ਥਾਂ ਦੇ ਉੱਪਰ ਵਸਾਇਆ ਜਾਵੇ, ਉਸ ਤੋਂ ਬਾਅਦ ਹੀ ਉਹ ਇਹਨਾਂ ਘਰਾਂ ਨੂੰ ਛੱਡ ਕੇ ਜਾਣ ਦੇ ਲਈ ਤਿਆਰ ਹੋਣਗੇ। ਸੋ ਹੋਰ ਕੀ ਕੁਝ ਕਹਿਣਾ ਇਲਾਕੇ ਦੇ ਵਸਨੀਕਾਂ ਦਾ, ਉਹ ਸੁਣਦੇ ਹਾਂ।
ਹੋਣਿਆ ਜੀ ਬੈਠੀ ਨੂੰ ਉਰੇ। ਸਾਨੂੰ ਕੋਈ ਪਤਾ ਨਹੀਂ ਹੈਗਾ ਇਹ ਨਾਲੇ ਚ ਆ, ਕਾਹਦੇ ਚ ਆ, ਕਾਹਦੇ ਚ ਨਹੀਂ ਹੈਗੀ। ਜੇ ਕਿਤੇ ਕੋਈ ਹੁੰਦੀ ਵੀ ਆ, ਆ ਕੇ ਕਹਦੇ ਕੋਈ ਨਾ ਭਾਈ ਕੋਈ ਨਾ, ਮੈਂ ਬੈਠਾ ਉਰੀ ਬੈਠਾ ਮੈਂ ਵੀ। ਹੁਣ ਉਹਨੂੰ ਉਰੇ ਬੁਲਾ ਕੇ ਉਹਨੂੰ ਪੁੱਛਿਆ ਜਾਵੇ ਵੀ ਸਾਨੂੰ ਕਿਉਂ ਪਰੇਸ਼ਾਨ ਕਰਿਆ ਜਾਂਦਾ।
ਤੁਸੀਂ ਫੋਨ ਕੀਤਾ ਉਹਨੂੰ?
ਅਸੀਂ ਕਰਿਆ ਹੋਇਆ, ਫੋਨ ਬੰਦ ਆ ਰਿਹਾ ਜੀ ਉਹਦਾ, ਫੋਨ ਬੰਦ ਆ ਰਿਹਾ ਹੈ।
ਫੋਨ ਬੰਦ ਆ ਰਿਹਾ।
ਲੇਖੇ ਦੇ 50 ਸਾਲ ਹੋ ਗਏ ਹੋਣੇ ਮੈਨੂੰ ਬੈਠੀ ਨੂੰ ਉਰੇ।
ਮੀਟਰ ਦੇ ਜਿਹੜਾ ਹੈਗਾ ਬਿੱਲ ਭਰਦੇ?
ਮੀਟਰ ਵੀ ਲੱਗਿਆ ਹੋਇਆ ਹੈ ਜੀ, ਨਾਲੀਆਂ ਵੀ ਬਣੀਆਂ ਹੋਈਆਂ, ਬਿੱਲ ਭਰਦੇ ਆ, ਸਭ ਕੁਝ ਕਰਦੇ ਆ ਅਸੀਂ, ਸਭ ਨਾਲੀਆਂ ਪੱਕੀਆਂ ਬਣੀਆਂ ਹੋਈਆਂ, ਸਾਰੀ ਸਹੂਲਤਾਂ ਸਭ ਮੁਹੱਲੇ 'ਚ।
ਹਾਂ ਹੂੰ
ਵੀ ਹੁਣ ਕਾਹਤੇ ਢਾਹ ਰਿਹਾ ਫਿਰ ਇਹ? ਸਾਨੂੰ ਕੋਈ ਨੋਟਿਸ ਨਹੀਂ ਆਇਆ, ਸਾਨੂੰ ਕੋਈ ਕੁਛ ਕਿਸੇ ਨੇ ਦੱਸਿਆ ਨਹੀਂ ਹੈਗਾ। ਅਸੀਂ ਬੱਚਿਆਂ ਨੂੰ ਲੈ ਕੇ ਕਿਥੇ ਜਾਈਏ?
ਹੂੰ
ਬੱਚਿਆਂ ਨੂੰ ਲੈ ਕੇ ਛੋਟੇ ਛੋਟੇ ਨੂੰ ਅਸੀਂ ਕਿੱਥੇ ਜਾਈਏ? ਹੁਣ ਗਰੀਬ ਬੰਦੇ ਦਿਹਾੜੀ ਕਰਕੇ ਅਸੀਂ ਰੋਟੀ ਖਾਂਦੇ ਆ, ਫਿਰ ਅਸੀਂ ਮਕਾਨ ਕਿੱਥੇ ਤੇ ਪਾ ਲੂੰਗੇ?
ਹੂੰ
ਜਗ੍ਹਾ ਅਸੀਂ ਕਿੱਥੇ ਤੇ ਖਰੀਦ ਲੂੰਗੇ?
ਇੱਥੇ ਘੱਟੋ ਘੱਟ 35 ਸਾਲ ਵਾਂਗੂ ਹੋ ਗਏ ਸਾਨੂੰ ਰਹਿੰਦੇ ਨੂੰ, ਠੀਕ ਹੈ। ਜਦੋਂ ਸਾਨੇ ਵੀ ਜਗ੍ਹਾ ਲਿੱਤੀ ਆ, ਰਜਿਸਟਰੀ ਹੋਈ ਆ, ਪਟਵਾਰੀ ਹੋ ਗਏ, ਸਾਰੇ ਦੇ ਸਾਈਨ, ਸਭ ਕੁਝ ਵੀ ਪ੍ਰੋਪਰ ਹੋਇਆਗਾ, ਠੀਕ ਆ। ਉਦੋਂ ਸਰਕਾਰ ਨੇ ਕਿਉਂ ਨਹੀਂ ਦੱਸਿਆ ਹੈਗਾ ਵੀ ਭਾਈ ਇਹ ਵੀ ਨਹਿਰੀ ਮਹਿਕਮੇ ਦੀ ਜਗ੍ਹਾ ਹੈਗੀ? ਉਹਨਾਂ ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਜਿੰਨੇ ਸਾਨੂੰ ਜਗ੍ਹਾ ਵੇਚੀ ਆ ਉਹ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਨਹਿਰੀ ਮਹਿਕਮੇ ਢਾਰੇ ਨੇ, ਠੀਕ ਹੈ, ਵੀ ਸਾਨੂੰ ਜਾਂ ਤਾਂ ਜਗ੍ਹਾ ਬਦਲੇ ਜਗ੍ਹਾ ਪਾ ਕੇ ਦੇਣ, ਤੇ ਬਣਦੀ ਕਾਰਵਾਈ ਢੀਂਡਸਾ ਤੇ ਹੋਣੀ ਚਾਹੀਦੀ ਹੈ।
ਉਸ ਤਾਂ ਲੱਖਾਂ ਰੁਪਏ ਲਾਇਆ ਹੋਇਆ ਪਹਿਲਾਂ ਜ਼ਮੀਨ ਤੇ, ਹੁਣ ਘਰ ਤੇ।
ਉਹੀ ਤਾਂ ਗੱਲ ਹੈ ਜੀ। ਹੁਣ ਅਸੀਂ ਤਾਂ ਦਿਹਾੜੀਦਾਰ ਬੰਦੇ ਆ, ਮਸਾ ਤਿਨਕਾ ਤਿਨਕਾ ਕਰਕੇ ਸਾਨੇ ਘਰ ਪਾਇਆਗਾ, ਅਸੀਂ ਕਿੱਥੇ ਜਾਵਾਂਗੇ ਜਵਾਕਾਂ ਨੂੰ ਲੈ ਕੇ?
ਮਸਲਾ ਭਾਜੀ ਇਹ ਆ ਜੀ, ਸਾਡੇ ਪਿਤਾ ਜੀ ਨੇ ਜਗ੍ਹਾ ਲਿੱਤੀ ਸੀ ਰਣਜੀਤ ਸਿੰਘ ਢੀਂਡਸਾ ਪ੍ਰਾਪਰਟੀ ਡੀਲਰ ਤੋਂ। ਉਹਨੇ ਸਾਨੂੰ ਜਗ੍ਹਾ, ਅਸੀਂ ਪੈਸੇ ਦਿੱਤੇ, ਉਹਨੇ ਸਾਨੂੰ ਜਗ੍ਹਾ ਦਿੱਤੀ, ਕਬਜ਼ਾ ਕਰਾਇਆ, ਅਸੀਂ ਮਕਾਨ ਪਾਇਆ। ਸਾਨੂੰ ਮਹਿਕਮੇ ਕੰਨੀਓ ਕੋਈ ਇਨਕੁਆਰੀ ਨਹੀਂ ਆਈ ਵੀ ਇਹ ਸਰਕਾਰੀ ਜਗ੍ਹਾ ਜਾਂ ਕਿਸ ਕੀ ਆ ਉਹ। ਹੁਣ ਮਹਿਕਮਾ ਸਾਡੇ ਮਕਾਨ ਢਾਣ ਆਇਆ, ਸਾਨੂੰ ਇਹ ਨਹੀਂ ਪਤਾ ਵੀ ਸਾਡੀ ਸਰਕਾਰੀ ਜਗ੍ਹਾ ਆਉਂਦੀ ਆ ਜਾਂ ਨਹੀਂ ਆਉਂਦੀ ਜੀ। ਇਹ ਕੋਈ ਮਿੰਤੀ ਨਹੀਂ ਹੋਈ ਜੀ। ਇਹ ਢੀਂਡਸੇ ਨੂੰ ਬੁਲਾਇਆ ਜਾਵੇ ਜੀ, ਉਹ ਤੋਂ ਪੁੱਛਿਆ ਜਾਵੇ ਵੀ ਹਾਂ ਭਾਈ, ਤੈਂ ਸਰਕਾਰੀ ਜਗ੍ਹਾ ਵੇਚੀ ਆ, ਕਿਉਂ ਵੇਚੀ ਆ, ਕਿੱਥੇ ਕਬਜ਼ਾ ਦਿੱਤਾ ਜੀ?
ਕਿਹੜਾ ਮਹਿਕਮਾ ਆਇਆ?
ਇਹ ਨਹਿਰੀ ਮਹਿਕਮੇ ਵਾਲੇ ਆਏ ਨੇ ਜੀ।
ਕੀ ਕਹਿੰਦੇ ਨੇ ਤੁਹਾਨੂੰ?
ਇਹ ਮਕਾਨ ਖਾਲੀ ਕਰਨੇ ਨੂੰ ਕਹਿੰਦੇ ਨੇ ਜੀ, ਤੇ ਅੱਜ ਕਬਜ਼ਾ ਲੈਣਾ ਹੀ ਇਹਨਾਂ ਨੇ ਜੀ ਇੱਥੇ।
ਕਿੰਨਾ ਏਰੀਆ ਚ ਬਣੇ ਹੋਏ ਨੇ?
40 ਫੁੱਟ ਏਰੀਆ। 40 ਫੁੱਟ। ਐ ਨਹੀਂ ਪਤਾ ਜੀ ਵੀ ਕਿੰਨਾ ਏਰੀਆ ਆਂਦਾ ਜੀ। ਸਾਡੀ ਸਾਰੀ ਕਲੋਨੀ ਇੱਥੇ ਫਿਲਹਾਲ ਸਾਰੇ ਦੇਖੋ ਜੀ ਮਾਤਾ ਬੈਠੇ ਨੇ ਜੀ, ਹਰੇਕ ਘਰ ਦੇ ਵਿੱਚੋਂ ਮੈਂਬਰ ਆਏ ਹੋਏ ਨੇ ਜੀ। ਸਾਨੂੰ ਕੋਈ ਇਨਕੁਆਰੀ ਨਹੀਂ ਦਿੱਤੀ ਇਹਨਾਂ ਨੇ ਵੀ ਸਰਕਾਰੀ ਜਗ੍ਹਾ ਤੁਹਾਡੀ ਆਉਂਦੀ ਆ।
ਕਿੰਨੇ ਘਰ ਕਿੰਨੇ ਕਰ ਰਹੇ ਨੇ ਵਿੱਚ ਜਿਹੜੇ ਕਹਿ ਰਹੇ ਨੇ?
ਇਹ ਤਕਰੀਬਨ ਹੀ 40-50 ਘਰ ਆ ਰਹੇ ਨੇ ਜੀ ਗਲੀ ਦੇ ਵਿੱਚ ਹੀ।
ਉਧਰ ਨਹਿਰੀ ਵਿਭਾਗ ਦੇ ਐਸਡੀਓ ਪਰਮਪ੍ਰੀਤ ਸਿੰਘ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਜਗ੍ਹਾ ਨੂੰ ਲੈ ਕੇ ਅਦਾਲਤ ਦੇ ਵਿੱਚ ਕਰੀਬ 25 ਸਾਲ ਕੇਸ ਚੱਲਿਆ ਅਤੇ ਹੁਣ ਜਦੋਂ ਨਹਿਰੀ ਵਿਭਾਗ ਦੇ ਹੱਕ ਦੇ ਵਿੱਚ ਅਦਾਲਤ ਦਾ ਫੈਸਲਾ ਆਇਆ ਅਤੇ ਉਸ ਫੈਸਲੇ ਦੇ ਮੁਤਾਬਕ ਇਸ ਜਗ੍ਹਾ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਣ ਦੇ ਲਈ ਉਹ ਇੱਥੇ JCB machine ਲੈ ਕੇ ਪਹੁੰਚੇ ਨੇ, ਪਰ ਲੋਕਾਂ ਦੇ ਵੱਲੋਂ ਟੀਮ ਦਾ ਵਿਰੋਧ ਕੀਤਾ ਜਾ ਰਿਹਾ ਹੈ।
1982-85 ਦਾ ਕੇਸ ਚੱਲ ਰਿਹਾ। ਉਹ ਢੀਂਡਸਾ, ਕੋਈ ਢੀਂਡਸਾ ਨਾਮ ਦਾ ਬੰਦਾ ਸੀ, ਉਹਨੇ ਕਲੋਨੀ ਕੱਟਤੀ ਤੇ ਸਾਡੇ ਮਹਿਕਮੇ ਦੀ ਮਲਕੋ ਮਾਈਨਰ ਨਾਮ ਦੀ ਜਗ੍ਹਾ ਹੈ। ਇੱਥੇ ਉਸ ਬੰਦੇ ਨੇ ਨਜਾਇਜ਼ ਪਸਾਰੀਆਂ ਕਰਵਾਈਆਂ ਨੇ, ਆਪਣਾ ਘਰ ਵੇਚੇ ਨੇ ਲੋਕਾਂ ਨੂੰ, ਤੇ ਇਹਦਾ ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲਿਆ, ਕਿਉਂਕਿ ਕੇਸ ਮਹਿਕਮੇ ਦੇ ਪੱਖ 'ਚ ਹੋ ਗਿਆ। ਹਾਈ ਕੋਰਟ ਦੇ ਆਦੇਸ਼ ਨੇ ਵੀ ਇਸ ਤੇ ਆਪਣਾ ਕਬਜ਼ਾ ਲਿਆ ਜਾਵੇ ਤੇ ਆਪਣਾ ਕਬਜ਼ਾ ਕਰ ਵੀ ਸਿਰੇ ਚੜਾਈ ਜਾਵੇ।
ਕਿੰਨੀ ਏਰੀਆ ਜੀ?
ਇਹ ਤਕਰੀਬਨ 7 ਵਿੱਘੇ 14 ਵਿਸਵੇ।
ਕਿੰਨੇ ਕੁ ਘਰ ਆਉਂਦੇ ਨੇ ਜੀ ਇਹਦੇ ਅੰਡਰ?
ਤਕਰੀਬਨ 40-42 ਘਰ ਨੇ।
ਅੱਛਾ ਜੀ।
ਹਾਂਜੀ।
ਉਧਰ ਮੌਕੇ ਤੇ ਮੌਜੂਦ ਜਾਂਚ ਅਧਿਕਾਰੀ ਚਮਕੌਰ ਸਿੰਘ ਦੇ ਨਾਲ ਜੋ ਰਾਬਤਾ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਕਲੋਨੀ ਦੇ ਵਿੱਚ ਮਾਹੌਲ ਕਾਫੀ ਗਰਮਾਇਆ, ਕਿਉਂਕਿ ਇੱਥੇ ਨਹਿਰੀ ਵਿਭਾਗ ਦੀ ਜੋ ਜ਼ਮੀਨ ਅਦਾਲਤ ਦੇ ਹੁਕਮਾਂ ਤੇ ਕਬਜ਼ਾ ਕਰਨ ਦੇ ਲਈ ਇੱਥੇ ਪਹੁੰਚੇ ਨੇ ਤਾਂ ਲੋਕਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਪਰਿਸਥਿਤੀ ਨੂੰ ਕਾਬੂ ਕਰਨ ਦੇ ਲਈ ਉਹਨਾਂ ਦੇ ਪੁਲਿਸ ਮੁਲਾਜ਼ਮ ਇੱਥੇ ਤਾਇਨਾਤ ਨੇ।
ਇਹ ਨਾ ਇਹ ਜਲ ਸਰੋਤ ਵਿਭਾਗ ਦਾ ਜਿਹੜਾ ਕਬਜ਼ਾ ਕਾਰਵਾਈ ਸੀਗੀ, ਇਹਦੇ ਵਿੱਚ ਜਿਹੜੇ ਨਾਇਬ ਤਹਿਸੀਲਦਾਰ ਜੀ ਨੇ, ਉਹਨਾਂ ਦੇ ਨਾਲ ਅਸੀਂ ਆਏ ਸੀ ਲਾਅ ਐਂਡ ਡਿਊਟੀ ਕਰਨ ਲਈ।
ਬਾਕੀ ਜੋ ਵੀ ਕਾਗਜ਼ ਪੱਤਰਾਂ ਬਾਰੇ ਜਾਂ ਜਗ੍ਹਾ ਬਾਰੇ, ਉਹ ਤਾਂ ਨਾਇਬ ਤਹਿਸੀਲਦਾਰ ਸਾਹਿਬ ਦੱਸਣਗੇ।
ਤੇ ਹੁਣ ਇਹ ਅੱਗੇ ਜਿਵੇਂ ਜੇਸੀਬੀ ਮਸ਼ੀਨ ਚੱਲਣੀ ਸੀ, ਇਹ ਪਹਿਲਾਂ ਇਹ ਅੱਗੇ ਬੈਠੇ ਨੇ, ਰੋਕ ਦਿੱਤੀ ਇਹਨਾਂ ਨੂੰ?
ਦੇਖੋ ਜੀ, ਜੇ ਨਾਇਬ ਤਹਿਸੀਲਦਾਰ ਸਾਹਿਬ ਗਏ ਹੋਏ ਨੇ ਕਿਸੇ ਪਾਸੇ, ਜਦੋਂ ਉਹ ਹੁਕਮ ਦੇਣਗੇ ਉਸ ਹਿਸਾਬ ਨਾਲ ਕਾਰਵਾਈ ਹੋ ਜਾਊਗੀ।
ਸੋ ਦੇਖਣ ਵਾਲੀ ਗੱਲ ਇਹ ਹੈ ਕਿ ਇਸ ਕਲੋਨੀ ਨੂੰ ਵਸੇ ਲੋਕਾਂ ਦੇ ਮੁਤਾਬਕ 40 ਤੋਂ 50 ਸਾਲ ਦਾ ਸਮਾਂ ਬੀਤ ਚੁੱਕਿਆ ਹੈ ਅਤੇ ਜੇਕਰ ਇਹ ਕਲੋਨੀ ਗੈਰਕਾਨੂੰਨੀ ਢੰਗ ਦੇ ਨਾਲ ਬਣਾਈ ਗਈ ਹੈ ਤਾਂ ਸਮਾਂ ਰਹਿੰਦਿਆਂ ਕਾਰਵਾਈ ਕਿਉਂ ਨਹੀਂ ਕੀਤੀ ਗਈ, ਜਦੋਂ ਹੁਣ ਕਈ ਲੋਕਾਂ ਦੀ ਅੱਧੀ ਤੋਂ ਜ਼ਿਆਦਾ ਉਮਰ ਇੱਥੇ ਰਹਿੰਦਿਆਂ ਬੀਤ ਚੁੱਕੀ ਹੈ ਤੇ ਹੁਣ ਜਦੋਂ ਉਹਨਾਂ ਦੇ ਆਸ਼ਿਆਨੇ ਤੋੜਨ ਦੀ ਨੌਬਤ ਆਈ ਹੈ ਤਾਂ ਲੋਕਾਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਇਹ ਮਾਮਲਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਰੁਖ ਲੈਂਦਾ ਹੈ। ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, Hamdard TV।